ਸੈਂਟ ਜੇਵੀਅਰ ਸਕੂਲ ਤਾਲਾਂ ਵਿਖੇ ਅੱਜ ਵਿਦਿਆਰਥੀਆਂ ਨੇ ਚੰਗੀਆਂ ਮੱਲਾਂ ਮਾਰੀਆਂ ਨੇ, ਜਿੱਥੇ ਵਧੀਆ ਉਹਨਾਂ ਨੇ ਨੰਬਰ ਲਏ ਨੇ, ਉੱਥੇ ਹੀ ਅੱਜ ਕਾਫੀ ਬਰਫੀ ਔਰ ਰਸਗੁੱਲੇ, ਵੱਖ-ਵੱਖ ਪ੍ਰਕਾਰ ਦੀਆਂ ਮਠਿਆਈਆਂ ਲੈ ਕੇ ਆਏ ਨੇ, ਜਿਹੜੇ ਨੇ ਕਿ ਪ੍ਰਿੰਸੀਪਲ ਅਤੇ ਅ, ਹੋਰ ਵੀ ਵਿਦਿਆਰਥੀਆਂ ਦਾ ਮੂੰਹ ਮਿੱਠਾ ਕਰਾਇਆ। ਇਸ ਵਕਤ ਜਿਹੜੇ ਕਿ ਪ੍ਰਿੰਸੀਪਲ ਕੋਲ ਪਹੁੰਚੇ ਹੋਏ ਨੇ ਵਿਦਿਆਰਥੀ, ਉਹਨਾਂ ਨੇ ਮੂੰਹ ਮਿੱਠਾ ਕਰਾਉਣ ਵਾਸਤੇ ਔਰ ਵਧੀਆ ਪੋਜੀਸ਼ਨਾਂ ਹਾਸਲ ਕੀਤੀਆਂ ਨੇ। ਅਸੀਂ ਗੱਲ ਵੀ ਕਰਦੇ ਤਾਂ ਵਿਦਿਆਰਥੀਆਂ ਨਾਲ, ਕਿਸ ਤਰ੍ਹਾਂ ਆਉਣ ਵਾਲੇ ਸਮੇਂ ਦੇ ਵਿੱਚ ਅੱਗੇ ਇਹਨਾਂ ਦੀ ਕਿਸ ਤਰ੍ਹਾਂ ਦੀ ਸੋਚ ਹੈ ਔਰ ਕਿਹੜੀਆਂ ਇਹਨਾਂ ਨੇ ਪ੍ਰਾਪਤੀਆਂ ਕਰਨੀਆਂ ਹਨ।
ਸਕੂਲ ਦੇ ਵਿੱਚ ਫਸਟ ਰੈਂਕ ਟੈਂਥ ਦੇ ਵਿੱਚ ਨਾਈਨਟੀ ਸੈਵਨ ਪਰਸੈਂਟ ਹੈ, ਭਾਵਨਾ ਜੋਸ਼ੀ ਨੇ ਕੀਤਾ ਅਤੇ ਪਲੱਸ ਟੂ ਦੇ ਵਿੱਚ ਦੀਦੀਆਂ ਨੇ ਕੀਤਾ।
ਬੱਚਿਆਂ ਦੇ ਹੱਥਾਂ ਦੇ ਵਿੱਚ ਲੱਡੂ ਫੜੇ ਹੋਏ ਨੇ ਔਰ ਜਿਹੜਾ ਕਿ ਅੱਜ ਖੁਸ਼ੀ ਦੇ ਚ ਰੌਣਕਾਂ ਜਿਹੜੀਆਂ ਇਹਨਾਂ ਦੇ ਚਿਹਰਿਆਂ ਤੇ ਦੇਖਣ ਨੂੰ ਮਿਲਦੀਆਂ ਸੀ। ਹੋਰ ਵੀ ਬੱਚਿਆਂ ਨਾਲ ਗੱਲ ਕਰ ਰਹੇ ਹਾਂ, ਕਿਸ ਤਰ੍ਹਾਂ ਬੱਚੇ ਤੁਹਾਨੂੰ ਅੱਜ ਮਹਿਸੂਸ ਹੋ ਰਿਹਾ ਜਿਹੜਾ ਕਿ ਤੁਸੀਂ ਅੱਜ ਪ੍ਰੀਖਿਆ ਦੇ ਵਿੱਚ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਖੁਸ਼ਪ੍ਰੀਤ ਕੌਰ ਹੈ। ਮੈਨੇ ਰੀਸੈਂਟਲੀ ਟਵੈਲਥ ਪਾਸ ਕੀਤੀ ਹੈ ਨਾਈਨਟੀ ਫਾਈਵ ਪਰਸੈਂਟ ਨਾਲ ਅਤੇ ਮੈਨੂੰ ਬਹੁਤ ਪ੍ਰਾਊਡ ਫੀਲ ਹੁੰਦਾ ਜਦੋਂ ਮੈਨੂੰ ਲੋਕ ਕਹਿੰਦੇ ਨੇ ਕਿ ਤੂੰ ਨਾਈਨਟੀ ਫਾਈਵ ਪਰਸੈਂਟ ਗੇਨ ਕੀਤੇ ਨੇ। ਇਹ ਸਭ ਕੁਛ ਸਾਡੇ ਸਕੂਲ ਦੇ ਕਰਕੇ ਹੀ ਪੋਸੀਬਲ ਹੈ। ਰਾਤ ਨੂੰ ਬਾਰਾਂ ਵਜੇ, ਇੱਕ ਵਜੇ ਸਾਡੇ ਸਕੂਲ ਤੋਂ ਪ੍ਰਿੰਸੀਪਲ ਸਰ ਦਾ ਫੋਨ ਆਉਂਦਾ ਸੀ ਕਿ ਤੁਸੀਂ ਪੜ੍ਹ ਰਹੇ ਹੋ। ਇਹ ਮਤਲਬ ਕਿ ਇੱਕ ਹੈਗਾ ਕਿ ਜੇ ਸਾਡੇ ਸਕੂਲ ਨੇ ਸਪੋਰਟ ਕੀਤੀ ਹੈ ਤਾਂ ਅਸੀਂ ਕੁਛ ਅੱਗੇ ਵੱਧ ਸਕੇ ਹਾਂ। ਅੱਗੇ ਸਾਨੂੰ ਹੋਰ ਔਫਰ ਮਿਲੇ ਨੇ ਕਿ ਹੁਣ ਮੈਂ ਅੱਗੇ ਲੋਇਰ ਦੀ ਪੜ੍ਹਾਈ ਸਟਾਰਟ ਕਰਨੀ ਆ। ਉੱਥੇ ninety five percent is a just a great opportunity for me to ਅੱਗੇ ਕਰ ਸਕਾਂ ਜੀ ਮੈਂ।